ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosoi ਤੇ ਅੱਜ ਆਪਾਂ ਬਣਾਵਾਂਗੇ ਅੰਬ ਤੋਂ ਜੂਸ, ਜਿਹੜਾ ਬਹੁਤ ਹੀ ਪੀਣ ਦੇ ਵਿੱਚ ਟੇਸਟੀ ਬਣਦਾ ਹੈਗਾ ਤੇ ਗਰਮੀ ਦਾ ਮੌਸਮ ਹੈ ਤੇ ਬਹੁਤ ਹੀ ਵਧੀਆ ਲੱਗਦਾ ਠੰਡਾ ਠੰਡਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਇੱਥੇ ਆਪਾਂ ਦੋ ਤਿੰਨ ਅੰਬ ਲੈ ਲਵਾਂਗੇ। ਇਹ ਤੁਸੀਂ ਆਪਣੇ ਮੈਂਬਰਾਂ ਦੇ ਹਿਸਾਬ ਨਾਲ ਲੈ ਲੈਣੇ ਅੰਬ, ਵੀ ਕਿੰਨੇ ਮੈਂਬਰ ਹੈਗੇ, ਵੀ ਕਿੰਨੇ ਕੱਪ ਜੂਸ ਬਣ ਜਾਣਗੇ। ਮੈਂ ਇੱਥੇ ਦੋ ਅੰਬ ਬੜੇ ਵੱਡੇ ਲੈ ਰਹੀ ਹਾਂ, ਇਹਦੇ ਤੋਂ 5 ਗਲਾਸ ਆ ਜਿਹੜੇ ਜੂਸ ਦੇ ਬਹੁਤ ਵਧੀਆ ਨਿਕਲ ਜਾਂਦੇ ਨੇ ਕਿ। ਤੇ ਜਿਹੜੇ ਅੰਬ ਆ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਆਪਣੇ YouTube channel number 1 Rosoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ, ਉਹ YouTube channel ਨੂੰ ਸਬਸਕ੍ਰਾਈਬ ਕਰ ਲਵੇ ਤੇ ਜਿਹੜਾ ਘੰਟੀ ਵਾਲਾ ਬਟਨ ਹੈਗਾ ਜ਼ਰੂਰ ਪ੍ਰੈਸ ਕਰ ਲੈਣਾ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਤੇ ਜਿਸ ਤੋਂ ਤੁਸੀਂ ਵੀਡੀਓ ਦੇਖ ਸਕੋ। ਤੇ ਜਿਹੜੇ ਅੰਬ ਸੀਗੇ ਆਪਾਂ ਛਿੱਲ ਲਏ ਤੇ ਇਹਨਾਂ ਦਾ ਗੁੱਦਾ ਉਤਾਰ ਲਵਾਂਗੇ ਸਾਰਾ। ਤੇ ਜਿਹੜਾ ਇਹ ਗੁੱਦਾ ਉਤਾਰ ਕੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਹਿੱਸਿਆਂ ਦੇ ਵਿੱਚ ਕੱਟ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਤੇ ਪਰ ਵੀਡੀਓ ਜੇ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਲਾਈਕ ਕਮੈਂਟ ਕਰਨ ਨਾਲ ਮੈਨੂੰ ਹੌਸਲਾ ਮਿਲਦਾ, ਹਿੰਮਤ ਮਿਲਦੀ ਹੈਗੀ ਕਿ ਤੁਸੀਂ ਨੇ ਲਾਈਕ ਕੀਤਾ, ਕਮੈਂਟ ਕੀਤਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ। ਤੇ ਜਿਹੜਾ ਗਾ ਇਹ ਇਸ ਤਰ੍ਹਾਂ ਜਿਹੜਾ ਇਹਦਾ ਪਲਪ ਹੈ ਸਾਰਾ ਆਪਾਂ ਉਤਾਰ ਲਵਾਂਗੇ। ਤੇ ਉਸ ਤੋਂ ਬਾਅਦ ਤੁਸੀਂ ਹੈਂਡੀ ਨਾਲ ਜਾਂ ਮਿਕਸੀ ਗ੍ਰਾਈਂਡਰ ਜੋ ਵੀ ਕਿਸੇ ਚੀਜ਼ ਨਾਲ ਤੁਸੀਂ ਇਹਨੂੰ ਪੀਸਣਾ ਹੈਗਾ, ਤੁਸੀਂ ਪੀਸ ਸਕਦੇ ਹੋਗੇ। ਤੇ ਜਿਹੜਾ ਅੰਬ ਦਾ ਜੂਸ ਹੈਗਾ, ਹੁਣ ਗਰਮੀ ਦਾ ਮੌਸਮ ਹੈਗਾ, ਤਰ੍ਹਾਂ ਤਰ੍ਹਾਂ ਦੇ ਅੰਬ ਆ ਰਹੇ ਨੇਗੇ, ਤਾਂ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਇਹ ਜਿਹੜਾ ਸਾਰਾ ਪਲਪ ਸੀਗਾ, ਆਪਾਂ ਗੁੱਦਾ ਸੀਗਾ, ਸਾਰਾ ਉਤਾਰ ਲਿਆ ਹੈਗਾ ਤੇ ਇਹਨੂੰ ਆਪਾਂ ਹੁਣ ਇੱਕ ਬਰਤਨ ਦੇ ਵਿੱਚ ਪਾ ਦੇਵਾਂਗੇ। ਤੇ ਮੈਂ ਇਹਨੂੰ ਹੈਂਡੀ ਨਾਲ ਗ੍ਰਾਈਂਡ ਕਰਨਾ ਹੈਗਾ, ਤਾਂ ਕਰਕੇ ਮੈਂ ਇਹਨੂੰ ਇੱਕ ਜੱਗ ਦੇ ਵਿੱਚ ਪਾ ਦਿੱਤਾ ਹੈਗਾ ਜਿੰਨਾ ਵੀ ਗੁੱਦਾ ਸੀਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇਹ ਅੰਬ ਵੈਸੇ ਤਾਂ ਬਹੁਤ ਮਿੱਠਾ ਹੁੰਦਾ ਹੈਗਾ, ਮਿੱਠੇ ਦੀ ਜ਼ਰੂਰਤ ਨਹੀਂ ਹੈਗੀ ਗੀ। ਅਦਰਵਾਈਜ਼ ਤੁਹਾਨੂੰ ਐਂ ਲੱਗਦਾ ਵੀ ਆਪਾਂ ਦੁੱਧ ਵੀ ਮਿਕਸ ਕਰਾਂਗੇ, ਤਾਂ ਮੈਂ ਉਸ ਹਿਸਾਬ ਨਾਲ ਇਹਦੇ ਵਿੱਚ 2-2.5 ਚਮਚੇ ਹੈਗੇ ਜਿਹੜੇ ਚੀਨੀ ਦੇ ਪਾਤੇ ਹੈਗੇ, ਤਾਂ ਤੁਸੀਂ ਦੁੱਧ ਦੇ ਹਿਸਾਬ ਨਾਲ ਇਹਦੇ ਵਿੱਚ ਚੀਨੀ ਐਡ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਮੈਂ ਇੱਥੇ ਇੱਕ ਗਲਾਸ ਦੁੱਧ ਪਾ ਲੂੰਗੀ ਤੇ ਇਹਨੂੰ ਬਿਲਕੁਲ ਬਰੀਕ ਪੀਸ ਲੂੰਗੀ। ਜਿਹੜਾ ਆਪਣਾ ਇਹ ਅੰਬ ਦਾ ਪਲਪ ਉਤਾਰਿਆ ਹੈਗਾ, ਪੀਸ ਕੇ ਦੇਖੋ ਇਹ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਇੱਕ ਹੋਰ ਜੱਗ ਦੇ ਵਿੱਚ ਕੱਢ ਲਿਆ। ਇਹ ਬਹੁਤ ਹੀ ਬਰੀਕ ਬਰੀਕ ਸਮੂਥ ਸਮੂਥ ਹੋ ਗਿਆ ਤੇ ਇਹਦੇ ਵਿੱਚ ਮੈਂ ਥੋੜ੍ਹਾ ਦੁੱਧ ਹੋਰ ਐਡ ਕਰ ਲਿਆ ਸੀਗਾ ਕਿਉਂਕਿ ਜ਼ਿਆਦਾ ਸੰਘਣਾ ਸੀਗਾ। ਤੇ ਆਪਣਾ ਇੱਕ ਜੱਗ ਜੂਸ ਬਣ ਗਿਆ ਹੈਗਾ। ਤੇ ਹੁਣ ਆਪਾਂ ਇਹਦੇ ਉੱਤੇ ਕੁਛ ਡਰਾਈ ਫਰੂਟ ਪਾ ਲਵਾਂਗੇ। ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਕਾਜੂ, ਬਦਾਮ ਤੇ ਥੋੜ੍ਹਾ ਕਿਸ਼ਮਿਸ਼ ਤੇ ਥੋੜ੍ਹੀ ਟੂਟੀ ਫਰੂਟੀ ਪਾ ਕੇ ਤੇ ਇਹਨੂੰ ਜਿਹੜਾ ਜੂਸ ਹੈਗਾ ਬਿਲਕੁਲ ਤਿਆਰ ਕਰ ਲਿਆ ਹੈਗਾ। ਤੇ ਇਹਦੇ ਵਿੱਚ ਜੇ ਤੁਸੀਂ ਬਰਫ਼ ਪਾਉਣਾ ਗਾ ਤਾਂ ਤੁਸੀਂ ਬਰਫ਼ ਵੀ ਪਾ ਸਕਦੇ ਆ, ਪਰ ਮੇਰੇ ਕੋਲ ਜਿਹੜਾ ਅੰਬ ਸੀਗਾ ਉਹ ਵੀ ਠੰਡਾ ਸੀਗਾ ਤੇ ਜਿਹੜਾ ਦੁੱਧ ਸੀਗਾ ਉਹ ਵੀ ਜ਼ਿਆਦਾ ਠੰਡਾ ਸੀਗਾ, ਤਾਂ ਕਰਕੇ ਮੈਂ ਇਹਦੇ ਵਿੱਚ ਜਿਹੜਾ ਬਰਫ਼ ਹੈ ਉਹ ਯੂਜ਼ ਨਹੀਂ ਕੀਤਾ ਹੈਗਾ ਗਾ। ਤੇ ਤੁਸੀਂ ਇਹਦੇ ਵਿੱਚ ਜੇ ਤੁਹਾਡੇ ਕੋਲੇ ਬਰਫ਼, ਤੁਸੀਂ ਜ਼ਿਆਦਾ ਠੰਡਾ ਪੀਣਾ ਪਸੰਦ ਕਰਦੇ ਤਾਂ ਇਹਦੇ ਵਿੱਚ ਤੁਸੀਂ ਬਰਫ਼ ਐਡ ਕਰ ਸਕਦੇ ਹੋਗੇ।
ਜਿਹੜਾ ਜੂਸ ਆਪਣਾ ਪੀਣ ਲਈ ਬਿਲਕੁਲ ਤਿਆਰ ਹੋ ਗਿਆ ਬਣ ਕੇ। ਤੁਸੀਂ ਆਪਣੇ ਪਸੰਦ ਦੇ ਡਰਾਈ ਫਰੂਟ ਪਾ ਸਕਦੇ ਹੋਗੇ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਤੁਹਾਡੇ ਵਾਸਤੇ ਇੱਕ ਨਵੀਂ ਹੋਰ ਵੀਡੀਓ ਲੈ ਕੇ, ਨਵੀਂ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਵੇਖਣ ਲਈ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।